ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਦੇਖੋ ਜੀ, ਜ਼ਿੰਦਗੀ ਵਿੱਚ ਆਪਣੀ ਕਾਬਲੀਅਤ ਨੂੰ ਪਹਿਚਾਨਣਾ ਬਹੁਤ ਜ਼ਰੂਰੀ ਹੈ, ਆਪਣੇ ਆਪ ਨੂੰ ਪਹਿਚਾਨਣਾ ਬਹੁਤ ਜ਼ਰੂਰੀ ਹੈ। ਗੱਲਾਂ ਬਾਤਾਂ ਤੇ ਗੱਲਾਂ ਬਾਤਾਂ ਹੀ ਨੇ, ਪਰ ਕਈ ਵਾਰੀ ਜ਼ਿੰਦਗੀ ਐਵੇਂ ਹੀ ਲੰਘ ਜਾਂਦੀ ਆ। ਐਵੇਂ ਲੰਘ ਜਾਂਦੀ ਮਤਲਬ ਪਤਾ ਹੀ ਨਹੀਂ ਲੱਗਦਾ, ਤੇ ਅਸੀਂ ਆਪਣੇ ਗੁਣਾਂ ਨੂੰ ਪਹਿਚਾਨਦੇ ਆ ਪਰ ਉਹਨਾਂ ਦਾ ਇਜ਼ਹਾਰ ਨਹੀਂ ਕਰ ਪਾਉਂਦੇ, ਜਾਣੀ ਦਿਲ ਦਾ ਗੁਬਾਰ ਕੱਢ ਵੀ ਨਹੀਂ ਪਾਉਂਦੇ, ਇਹ ਵੀ ਕਹਿ ਸਕਦੇ ਹਾਂ ਆਪਾਂ। ਗੁਬਾਰ ਤੇ ਐਨਰਜੀ ਜੋ ਕੁਦਰਤ ਨੇ ਤੁਹਾਨੂੰ ਦਿੱਤੀ ਆ ਉਸ ਨੂੰ ਕੱਢੋ, ਜ਼ਰੂਰੀ ਚਾਹੀਦਾ ਹੈ ਕੱਢਣਾ, ਹਨਾ। ਕਈ ਵਾਰੀ ਅਸੀਂ ਆਪਣਾ ਆਲਾ ਦੁਆਲਾ ਦੇਖ ਕੇ ਦੱਬਦੇ ਹੀ ਰਹਿੰਦੇ ਆ। ਕਰਜ਼ਾ ਥੋੜਾ ਦੇਣ ਆਏ ਆ ਕਿਸੇ ਦਾ ਕਿ ਉਹਦੀ ਵੀ ਮੰਨਤ ਪੂਰੀ ਕਰੋ, ਇਹਦੀ ਵੀ ਮੰਨਤ ਪੂਰੀ ਕਰੋ, ਇਹਦੀ ਵੀ ਕਰੋ ਤੇ ਆਪਣੀ ਕਦੇ ਨਾ ਕਰੋ। ਕਿਉਂ ਬਈ? ਕਈ ਚੀਜ਼ਾਂ 'ਚ ਕੀ ਹੁੰਦਾ ਸੀ, ਅਸੀਂ ਹਮੇਸ਼ਾ ਪਹਿਲਾਂ ਤੋਂ ਹੀ ਇਹਦੇ ਬਾਰੇ ਸੋਚ ਲਿਆ, ਉਹਦੇ ਬਾਰੇ ਸੋਚ ਲਿਆ, ਕਦੇ ਆਪਣੇ ਬਾਰੇ ਵੀ ਸੋਚੋ। ਕਦੇ ਇਹ ਨਾ ਹੋਵੇ ਕਿ ਜ਼ਿੰਦਗੀ ਵਿੱਚ ਤੁਹਾਨੂੰ ਆਪਣੇ ਕੀਤੇ ਕੰਮਾਂ ਦੇ ਲਈ ਵੀ ਪਛਤਾਉਣਾ ਪਵੇ ਕਿ ਆਹ ਨਾ ਕਰਦੇ ਤਾਂ ਆਹ ਸੀ ਕਿ ਆਹ ਐਦਾਂ ਸੀ। ਹੁਣ ਕੀ ਹੁੰਦਾ ਦੇਖੋ, ਜੋ ਕੁਦਰਤ ਤੁਹਾਡੇ ਕੋਲ ਕਰਵਾ ਰਹੀ ਹੈ ਤਾਂ ਉਹੀ ਤਾਂ ਕਰਵਾ ਰਹੀ ਹੈ, ਤਾਂ ਕਿਉਂ ਸ਼ਰਮਿੰਦਾ ਹੋ ਕਿਸੇ ਚੀਜ਼ ਨੂੰ ਕਰਨ ਤੋਂ ਬਾਅਦ? ਜੇ ਸ਼ਰਮਿੰਦਾ ਹੋ, ਤੁਹਾਨੂੰ ਪਤਾ ਹੈ ਕੋਈ ਚੀਜ਼ ਦੀ ਗਲਤੀ ਹੋ ਗਈ ਆ, ਤਾਂ ਓਕੇ ਠੀਕ ਹੈ, ਉਹਨੂੰ ਛੱਡੋ ਤੇ ਅੱਗੇ ਵਧੋ। ਸਭ ਤੋਂ ਵਧੀਆ ਜ਼ਿੰਦਗੀ ਵਿੱਚ ਆਪਣੇ ਆਪ ਨੂੰ ਹਲਕਾ ਮਹਿਸੂਸ ਕਰਨ ਲਈ ਇਹ ਵਧੀਆ ਮੰਤਵ ਹੈ। ਕਿਉਂ ਗੱਲ ਕਰ ਰਹੇ ਹਾਂ ਆਪਾਂ ਇਹ? ਕਿਉਂਕਿ ਅੱਧੀ ਦੁਨੀਆ ਡਿਪਰੈਸ਼ਨ 'ਚ ਲੱਗਦੀ, ਅੱਧੀ ਕਿਉਂ ਪੂਰੀ ਪਈ ਆ। ਜਿਹਨੂੰ ਦੇਖੋ ਪਰੇਸ਼ਾਨ, ਜਿਹਨੂੰ ਦੇਖੋ ਮੈਂ ਦੁਖੀ ਨਹੀਂ ਕੋਈ ਕਹਿੰਦਾ, ਪੁੱਛ ਕੇ ਦੇਖਿਓ, ਮੈਂ ਦੁਖੀ ਨਹੀਂ, ਮੈਂ ਬਹੁਤ ਦੁਖੀ, ਓਏ ਹੋਏ, ਮੈਂ ਪਰੇਸ਼ਾਨ ਨਹੀਂ, ਮੈਂ ਬਹੁਤ ਪਰੇਸ਼ਾਨ, ਬਹੁਤ ਨਾਲ ਲੱਗਿਆ। ਤੁਸੀਂ ਬਿਮਾਰ ਹੋ, ਤੁਸੀਂ ਬਿਮਾਰ ਹੋ ਜੀ? ਨਹੀਂ ਮੈਂ ਬਿਮਾਰ ਨਹੀਂਗਾ। ਤੇ ਕੀ ਹੋ ਤੁਸੀਂ? ਮੈਂ ਤਾਂ ਬਹੁਤ ਬਿਮਾਰ ਹਾਂ, ਮੈਂ ਤੇ ਕਦੇ ਠੀਕ ਹੀ ਨਹੀਂ ਹੋਇਆ। ਮਤਲਬ ਆਪਣੇ ਆਪ ਨੂੰ ਤੁਸੀਂ ਇੱਕ ਪਲੱਸ ਦੇ ਨਾਲ ਪਲੱਸ ਪਲੱਸ ਪੁਆਇੰਟ ਦੀ ਐਨਰਜੀ ਦੇ ਰਹੇ ਹੋ, ਉਸ ਮੰਤਵ ਨੂੰ ਪਰਪੱਕਤਾ ਦੇ ਰਹੇ ਹੋ ਕਿ ਇਹ ਚੀਜ਼ ਹੈ, ਇਸ ਨੂੰ ਮੰਨ, ਇਹ ਚੀਜ਼ ਤੇਰੇ ਨਾਲ ਹੋ ਰਹੀ ਆ ਤਾਂ ਠੀਕ ਹੈ, ਓਕੇ ਆ, ਉਸ ਚੋਂ ਬਾਹਰ ਨਿਕਲਣ ਦੀ ਵੀ ਕੋਸ਼ਿਸ਼ ਕਰੋ ਨਾ। ਕੀ ਕਰਾਂਗੇ ਕਿਸੇ ਦੀ ਸਿੰਪਥੀ ਲੈ ਕੇ, ਕੀ ਕਰਾਂਗੇ ਕਿਸੇ ਦੇ ਮੋਢਿਆਂ ਤੇ ਹੱਥ ਰੱਖ ਕੇ ਚੱਲ ਕੇ, ਕਿਉਂਕਿ ਸਦਾ ਮੋਢੇ ਕਿਸੇ ਦੇ ਨਹੀਂ ਰਹਿੰਦੇ। ਕੁਦਰਤ ਨੇ ਤੁਹਾਨੂੰ ਕੋਈ ਨਾ ਕੋਈ ਗੁਣ ਬੜਾ ਵਧੀਆ ਦਿੱਤਾ ਹੈ, ਬਸ ਲੋੜ ਕੀ ਹੈ ਉਸ ਨੂੰ ਪਹਿਚਾਨਣ ਦੀ, ਹੋਰ ਕੁਝ ਨਹੀਂ ਹੈ। ਜਦੋਂ ਤੁਸੀਂ ਆਪਣੇ ਗੁਣ ਨੂੰ ਪਹਿਚਾਣਗੇ, ਉਹ ਗੁਣ ਤੁਹਾਨੂੰ ਹੀਰੇ ਦੀ ਤਰ੍ਹਾਂ ਚਮਕਾ ਦੂ। ਬਿਮਾਰੀ ਠਮਾਰੀ ਰੋਗ ਬਿਮਾਰੀ ਜ਼ਿੰਦਗੀ ਚ ਆਉਂਦੇ ਰਹਿੰਦੀ ਆ। ਮੌਸਮ ਚੇਂਜ ਹੋਇਆ, ਹੁਣ ਸਾਨੂੰ ਆਪਾਂ ਇਨਸਾਨ ਆ ਸਾਰੇ, ਗਲਾ ਖਰਾਬ ਹੋ ਗਿਆ ਜੀ ਤਾਂ ਹੀ ਕੱਲ ਵੀਡੀਓ ਨਹੀਂ ਪਾਈ, ਬਾਹਰ ਖਾਣਾ ਖਾਧਾ ਜਾਂਦਾ, ਆਪਾਂ ਨੂੰ ਜਾਇਆ ਜਾਂਦਾ, ਥੋੜੀ ਬਹੁਤੀ ਪਰੇਸ਼ਾਨੀ ਸਰੀਰਕ ਤੌਰ ਤੇ ਆ ਜਾਂਦੀ ਆ, ਤੇ ਕੀ ਪ੍ਰੋਬਲਮ ਹੈ, ਫਿਰ ਕੀ ਹੋ ਗਿਆ?
ਇਨਸਾਨ ਆ, ਦੁਨੀਆ 'ਚ ਆਏ ਆ ਤਾਂ ਛੋਟੀਆਂ ਛੋਟੀਆਂ ਚੀਜ਼ਾਂ ਝੱਲਣੀਆਂ ਪੈਂਦੀਆਂ ਨੇ। ਬਸ ਗੱਲ ਕੀ ਆ ਕਿ ਕੋਈ ਨਹੀਂ, ਠੀਕ ਹੋ ਜਾਣਾ, ਵਧੀਆ ਅਸੀਂ, ਸਭ ਤੋਂ ਵਧੀਆ ਅਸੀਂ, ਸਭ ਤੋਂ ਵਧੀਆ ਕੋਈ ਨਹੀਂ। ਚਲੋ ਅੱਜ ਦੇ ਪੰਚਾਂਗ ਦੀ ਗੱਲ ਕਰਦੇ ਹਾਂ। ਅੱਜ 22 ਮਾਰਚ 2024 ਦਿਨ ਹੈ ਜੀ ਸ਼ੁੱਕਰਵਾਰ ਦਾ। ਤਿਥੀ ਦੀ ਗੱਲ ਕਰੀਏ ਤਾਂ ਅੱਜ ਸ਼ੁੱਕਰਵਾਰ ਵਾਲੇ ਦਿਨ ਮਘਾ ਨਕਸ਼ਤਰ ਰਹੂਗਾ, ਸਿੰਘ ਰਾਸ਼ੀ ਵਿੱਚ ਚੰਦਰਮਾ ਤੇ ਸ਼ੁਕਲ ਪਕਸ਼ ਦੀ ਅੱਜ ਤ੍ਰਯੋਦਸ਼ੀ ਤਿਥੀ ਰਹੇਗੀ। ਮਾਘ ਮਹੀਨਾ ਧਰਤੀ ਯੋਗ, ਪ੍ਰਦੋਸ਼ ਵਰਤ ਅੱਜ ਪੂਰਾ ਦਿਨ ਰਹੇਗਾ ਤੇ ਨਾਲ 10:30 ਵਜੇ ਤੋਂ ਲੈ ਕੇ 12 ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਇਸ ਟਾਈਮ ਤੇ ਚੱਲਦੇ ਕੰਮਾਂ ਦਾ ਕੋਈ ਪਰਹੇਜ਼ ਨਹੀਂ ਹੈ, ਪਰ ਥੋੜਾ ਜਿਹਾ ਅਗਰ ਜਾਂਚ ਲਿਆ ਜਾਵੇ ਕੁਝ ਨਵੇਂ ਕੰਮ ਦੇ ਲਈ ਤਾਂ ਥੋੜਾ ਆਰਾਮ ਕੀਤਾ ਜਾਵੇ, ਕੁਝ ਸੋਚ ਸਮਝ ਕੇ ਕੀਤੇ ਜਾਣ ਕੰਮ ਤਾਂ ਜ਼ਿਆਦਾ ਰਿਜ਼ਲਟ ਨਤੀਜੇ ਅੱਛੇ ਮਿਲ ਜਾਂਦੇ ਆ। ਸਮੇਂ ਨੂੰ ਜਾਂਚਣਾ ਹੀ ਅਸਲ ਦੇ ਵਿੱਚ ਜੋਤਿਸ਼ ਹੈ, ਹਿਸਾਬ ਕਿਤਾਬੀ ਜੋਤਿਸ਼ ਹੈ, ਬਦਲਦਾ ਕੁਝ ਨਹੀਂ ਹੈ। ਕੋਈ ਦੁਨੀਆ ਦੀ ਪਾਵਰ ਤੁਹਾਡੀ ਕਿਸਮਤ ਕਰਮ ਨੂੰ ਬਦਲ ਨਹੀਂ ਸਕਦੀ, ਉਹ ਤੁਸੀਂ ਬਦਲ ਸਕਦੇ ਹੋ। ਬਸ ਸਹੀ ਰਸਤਾ ਦੇਣ ਵਾਲਾ ਕੋਈ ਹੋਣਾ ਚਾਹੀਦਾ ਹੈ। ਤੇ ਸਹੀ ਰਸਤਾ ਸਾਨੂੰ ਕੌਣ ਸੇਧ ਦਿੰਦੇ? ਸਾਡੇ ਸਿਤਾਰੇ ਇਹੀ ਦਿੰਦੇ ਆ। ਕੋਈ ਬੜੀ ਕਿਸਮਤ ਵਾਲੇ ਆ, ਉਹਨਾਂ ਦੀ ਆਪਣੀ ਇੰਟਿਊਸ਼ਨ ਅੱਛੀ ਆ, ਹੈਨਾ? ਤਾਂ ਫਿਰ ਵੀ ਸਿਤਾਰਿਆਂ ਦੇ ਹਿਸਾਬ ਨਾਲ ਚੱਲਣ ਤੇ ਕਾਫੀ ਨੁਕਸਾਨ ਤੋਂ ਅਸੀਂ ਬਚ ਜਾਂਦੇ ਹਾਂ। ਚੰਦਰਮਾ ਸਿੰਘ ਰਾਸ਼ੀ ਵਿੱਚ ਆਪਾਂ ਗੱਲ ਕੀਤੀ, ਸੂਰਜ ਦੇ ਘਰ ਵਿੱਚ ਚੰਦਰਮਾ ਤੇ ਨਾਲ ਗੰਡਮੂਲ ਦਾ ਨਕਸ਼ਤਰ, ਕੇਤੂ ਦਾ ਨਕਸ਼ਤਰ ਬਣਿਆ, ਕੱਲ ਸਵੇਰ ਤੜਕੇ ਤੱਕ ਚੱਲੇਗਾ। ਕੀ ਪ੍ਰਭਾਵ ਪਵੇਗਾ ਇਸ ਬਾਰੇ ਚਰਚਾ ਕਰਦੇ ਆ। ਇਨਡਾਇਰੈਕਟ ਵੇ ਨਾਲ ਸੂਰਜ, ਮੰਗਲ ਤੇ ਸ਼ਨੀ ਦੀ ਦ੍ਰਿਸ਼ਟੀ ਪੈ ਰਹੀ ਹੈ ਕਿਹਦੇ ਤੇ? ਚੰਦਰ ਤੇ, ਠੀਕ ਹੈ। ਤਾਂ ਇਸ ਦਾ ਪ੍ਰਭਾਵ ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੇ ਲਈ ਸੁਣੋ। ਗੁਰੂ ਦੀ ਪੰਜਵੀਂ ਦ੍ਰਿਸ਼ਟੀ ਪਈ ਚੰਦਰ ਤੇ ਤੇ ਇਨਡਾਇਰੈਕਟ ਵੇ ਨਾਲ ਬਣਿਆ ਗੁਰੂ ਚੰਦਰ ਦਾ ਗਜ ਕੇਸਰੀ ਯੋਗ, ਜੋ ਕਾਫੀ ਸ਼ੁਭ ਹੈ ਕੰਮ ਕਾਰ ਲਈ, ਪੈਸੇ ਲਈ। ਸ਼ਾਮ ਤੋਂ ਬਾਅਦ ਪੈਸਾ ਆਇਆ, ਸ਼ਾਮ ਤੋਂ ਬਾਅਦ ਹੀ ਕੰਮਕਾਰ ਚੱਲਿਆ, ਸ਼ਾਮ ਤੋਂ ਬਾਅਦ ਹੀ ਥੋੜੀ ਮਨ ਨੂੰ ਸੈਟੀਸਫੈਕਸ਼ਨ ਲੱਗੀ। ਪਰ ਪ੍ਰੋਬਲਮ ਕਿੱਥੇ ਆਈ? ਪ੍ਰੋਬਲਮ ਆਈ ਕਿ ਵਾਧੂ ਖੱਜਲ ਖਵਾਰੀ ਤੇ ਕਲਪਾਟ ਹੋ ਗਈ। ਉਸ ਤੋਂ ਬਚਣ ਦੇ ਲਈ ਨੀਲਾ ਰੰਗ ਅੱਜ ਨਹੀਂ ਪਾਉਣਾ, ਕੇਸਰ ਮੱਥੇ ਤੇ ਲਾ ਲੈਣਾ ਤੇ ਦੁੱਧ 'ਚ ਕੇਸਰ ਪਾ ਕੇ ਪੀਣਾ ਹੈ। ਟੌਰਸ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਮਾਤਾ ਦੀ ਸਿਹਤ ਥੋੜੀ ਖਰਾਬ ਰਹਿ ਸਕਦੀ ਹੈ, ਉਤਾਵਲਾਪਨ, ਬੇਚੈਨੀ ਦੀ ਵਜ੍ਹਾ ਨਾਲ ਨੁਕਸਾਨ ਹੋਣ ਵਾਲਾ ਹੈ, ਥੋੜਾ ਸੰਭਲ ਕੇ ਚੱਲੋ। ਅੱਛੇ ਲੋਕਾਂ ਨਾਲ ਸੰਬੰਧ ਰਹਿਣਗੇ, ਪਰ ਚਲਾਨ ਨਾ ਕੱਟਿਆ ਜਾਵੇ, ਥੋੜਾ ਵਾਹਨ ਵੀ ਧਿਆਨ ਨਾਲ ਚਲਾਉਣਾ ਹੈ। ਓਕੇ, ਖੂਬ ਸਾਰਾ ਪਰਫਿਊਮ ਤੇ ਵੈਲ ਡਰੈਸਡ ਰਹੋ, ਦਿਨ ਅੱਛਾ ਜਾਏਗਾ। ਜੈਮਿਨੀ ਮਿਥੁਨ ਰਾਸ਼ੀ ਵਾਲੇ, ਘੁੰਮਣ ਫਿਰਨ ਦਾ ਮਨ ਬਣਿਆ, ਦੋਸਤ ਮਿੱਤਰਾਂ ਨਾਲ ਘੁੰਮਣ ਫਿਰਨ ਬਾਰੇ ਚਰਚਾ ਤੁਹਾਡੀ ਅੱਜ ਹੋਏਗੀ, ਪਰ ਇਹ ਨਹੀਂ ਹੈ ਕਿ ਪਰਿਵਾਰ ਦੀ ਮਰਜ਼ੀ ਤੋਂ ਬਿਨਾਂ ਜਾਓ, ਇਹ ਗਲਤ ਹੋ ਜਾਂਦਾ ਹੈ ਨਾ। ਤਾਂ ਪਰਿਵਾਰ ਦੀ ਸਲਾਹ ਨਾਲ, ਆਪਣੇ ਮਾਤਾ ਪਿਤਾ ਦੀ ਸਲਾਹ ਨਾਲ ਬੱਚਿਆਂ ਨੂੰ ਚੱਲਣਾ ਚਾਹੀਦਾ ਹੈ ਤੇ ਨਾਲ ਹੀ ਘਰ 'ਚ ਮਹਿਮਾਨ ਆ ਵੀ ਸਕਦੇ ਆ, ਤੁਸੀਂ ਕਿਤੇ ਜਾ ਵੀ ਸਕਦੇ ਹੋ, ਦਿਨ ਦੋਨਾਂ ਲਈ ਬੈਸਟ ਹੀ ਆ। ਫਰੋਜੀ ਕਲਰ ਤੁਹਾਡਾ ਲੱਕੀ ਰਹੇਗਾ। ਕੈਂਸਰ ਕਰਕ ਰਾਸ਼ੀ ਵਾਲੇ, ਧਨ ਸਥਾਨ, ਧਨ ਤੇ ਘਰ ਕਾਰੋਬਾਰ ਲਈ ਸਿਤਾਰੇ ਸ਼ੁਭ ਹੋਏ। ਮਨ ਥੋੜਾ ਜਿਹਾ ਰਿਹਾ ਕਿ ਜਲਦੀ ਜਲਦੀ ਸਾਰੇ ਕੰਮ ਹੋ ਜਾਣ, ਤਾਂ ਜਲਦਬਾਜ਼ੀ ਦੇ ਵਿੱਚ ਕਿਤੇ ਕਿਸੇ ਗਲਤ ਜਗ੍ਹਾ ਤੇ ਸਾਈਨ ਹੀ ਨਾ ਕਰ ਬੈਠੇ ਹੋ, ਤਾਂ ਧਿਆਨ ਰੱਖੋ। ਬਿਜ਼ਨਸ ਕੰਮ ਕਰਨ ਵਾਲਿਆਂ ਲਈ ਥੋੜਾ ਸਤਰਕ ਰਹਿਣਾ ਹੈ। ਪੈਸੇ ਦਾ ਪ੍ਰਬੰਧ ਕਿਤੋਂ ਨਾ ਕਿਤੋਂ ਹੋ ਜਾਏਗਾ। ਇਹ 2 ਦਿਨ ਤੁਹਾਡੇ ਪੈਸੇ ਲਈ ਚੰਗੇ ਆ, ਦੁੱਧ ਮੱਥੇ ਤੇ ਲਾ ਲਓ।
ਗੁਲਾਬੀ ਜਾਂ ਬਰਾਊਨ ਰੰਗ ਪਹਿਨ ਸਕਦੇ ਹੋ। ਲਿਓ ਸਿੰਘ ਰਾਸ਼ੀ ਵਾਲੇ, ਵੈਸੇ ਸਿਹਤ ਸੰਬੰਧੀ ਪਰੇਸ਼ਾਨੀਆਂ ਸਿੰਘ ਰਾਸ਼ੀ ਵਾਲਿਆਂ ਨੂੰ ਕਾਫੀ ਆ ਰਹੀਆਂ ਨੇ, ਪਰ ਕੋਈ ਨਹੀਂ, ਪੇਟ 'ਚ ਇਨਫੈਕਸ਼ਨ ਹੋ ਜਾਂਦੀ ਹੈ ਕਦੇ, ਸਰੀਰ ਲੱਤਾਂ ਦੁਖਦੇ, ਕਦੇ ਮੋਢੇ 'ਚ ਦਰਦ ਹੋ ਰਿਹਾ, ਪਰ ਨਾਲ ਹੀ ਜੋ ਸ਼ੁੱਕਰ ਮੰਗਲ ਤੇ ਸ਼ਨੀ ਦੀ ਯੁਤੀ ਉਹ ਕੰਮ ਕਾਰ ਤੇ ਬਿਜ਼ਨਸ ਪੈਸਾ ਅੱਛਾ ਦੇ ਰਹੀ ਹੈ। ਸਿਰ 'ਚ ਥੋੜਾ ਜਿਹਾ ਦਰਦ ਰਹਿਣ ਵਾਲਾ ਹੈ, ਚਾਂਦੀ ਦੇ ਗਲਾਸਾਂ 'ਚ ਪਾਣੀ ਪੀਣਾ, ਕੇਸਰੀ ਰੰਗ ਪਾਉਣਾ। ਵਰਗੋ ਕੰਨਿਆ ਰਾਸ਼ੀ ਵਾਲੇ, ਸਿਤਾਰੇ ਤੁਹਾਡੇ ਠੀਕ ਨੇ ਜੀ ਕੰਨਿਆ ਰਾਸ਼ੀ ਵਾਲਿਆਂ ਦੇ ਲਈ। ਘਰ ਪਰਿਵਾਰ ਵਿੱਚ ਪੂਰੀ ਮਦਦ ਮਿਲ ਰਹੀ ਹੈ ਸਭ ਦੀ। ਥੋੜੀ ਦਿਮਾਗੀ ਟੈਨਸ਼ਨ ਵੀ ਘਟੀ ਹੋਈ ਹੈ। ਯਾਤਰਾ ਅੱਗੇ ਆਉਣ ਵਾਲੇ ਦਿਨਾਂ 'ਚ ਹੋ ਸਕਦੀ ਆ। ਥੋੜੀ ਮਾਨਸਿਕ ਕਲਪਾਹਟ ਹੈ ਪਰਿਵਾਰ ਵਿੱਚ ਬੱਚਿਆਂ ਤੇ ਆਪਣੀ ਸਿਹਤ ਨੂੰ ਲੈ ਕੇ, ਤਾਂ ਉਹਦੇ ਲਈ ਕੀ ਕਰਨਾ ਤੁਸੀਂ? ਮਿਸ਼ਰੀ ਚੌਲ ਜਲ ਪ੍ਰਵਾਹ ਕਰਨੇ ਆ, ਰਸੋਈ 'ਚ ਬੈਠ ਕੇ ਖਾਣਾ ਖਾਣਾ ਤੇ ਆਪਣੇ ਮਨ ਦੇ ਬਜਾਏ ਦਿਮਾਗ ਤੋਂ 2-4 ਦਿਨ ਫੈਸਲੇ ਲੈਣੇ ਆ। ਅਗਲੀ ਰਾਸ਼ੀ ਲਿਬਰਾ ਤੁਲਾ ਰਾਸ਼ੀ ਵਾਲੇ। ਤੁਲਾ ਰਾਸ਼ੀ ਵਾਲਿਆਂ ਦੇ ਲਈ ਅੱਜ ਦੇ ਦਿਨ ਜੋ ਲੱਕੀ ਕਲਰ ਰਹਿਣ ਵਾਲਾ ਹੈ ਉਹ ਹੈ ਕਾਫੀ ਕਲਰ, ਤੇ ਸਿਤਾਰਿਆਂ ਦੇ ਹਿਸਾਬ ਦੇ ਨਾਲ ਇਮੋਸ਼ਨਲ ਰਹੋਗੇ ਤੁਸੀਂ। ਵਿਦੇਸ਼ ਲਈ ਸਿਤਾਰੇ ਤੁਹਾਡੇ ਸ਼ੁਭ ਆ, ਪੇਪਰ ਲੱਗ ਸਕਦੇ ਆ, ਚੰਗੀ ਕੋਈ ਖਬਰ ਸੁਣਨ ਨੂੰ ਮਿਲ ਸਕਦੀ ਆ। ਸ਼ੁੱਕਰ ਸ਼ਨੀ ਦੀ ਯੁਤੀ ਵਧੀਆ, ਪਰ ਪੇਟ 'ਚ ਥੋੜੀ ਪਰੇਸ਼ਾਨੀ ਤੋਂ ਬਚਣ ਦੇ ਲਈ ਕੀ ਕਰਨਾ ਤੁਸੀਂ? ਖੂਬ ਸਾਰਾ ਪਾਣੀ ਪੀਣਾ, ਲਿਕੁਇਡ ਚੀਜ਼ਾਂ ਦਾ ਸੇਵਨ ਜ਼ਿਆਦਾ ਕਰਨਾ ਤੇ ਇਤਰ ਦੀ ਸ਼ੀਸ਼ੀ ਧਾਰਮਿਕ ਸਥਾਨ ਤੇ ਚੜਾ ਲੈਣੀ ਹੈ, ਦਿਨ ਬਹੁਤ ਅੱਛਾ ਜਾ ਸਕਦਾ ਹੈ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲੇ, ਪ੍ਰੇਮ ਸੰਬੰਧਾਂ ਲਈ ਸਿਤਾਰੇ ਸ਼ੁਭ ਨੇ, ਕੰਮਕਾਰ ਲਈ ਸਿਤਾਰੇ ਸ਼ੁਭ ਨੇ, ਮਨ ਅੱਛਾ ਹੈ, ਸਿਹਤ ਥੋੜੀ ਖਰਾਬ ਰਹੀ, ਹੁਣ ਠੀਕ ਹੁੰਦੀ ਜਾਏਗੀ, ਕਿਉਂਕਿ ਮੰਗਲ ਜੋ ਹੈ ਸ਼ਨੀ ਦੇ ਘਰ 'ਚ ਚਲਾ ਗਿਆ। ਸ਼ੁੱਕਰ ਸ਼ਨੀ ਨੇ ਮੰਗਲ ਨੂੰ ਘੇਰਿਆ ਹੋਇਆ, ਤੁਹਾਡੇ ਲਗਨ ਦਾ ਮਾਲਕ ਹੈ, ਚੌਥੇ ਖਾਨੇ ਵਿੱਚ ਟੈਂਪਰੇਰੀ ਮੰਗਲੀਕ ਯੋਗ ਬਣਾ ਰਿਹਾ। ਥੋੜੀ ਵੀਕਨੈਸ ਆ ਰਹੀ ਹੈ, ਥੋੜੀ ਕਮਜ਼ੋਰੀ ਆ ਰਹੀ ਹੈ, ਥੋੜੀ ਲੱਤਾਂ 'ਚ ਦਰਦ ਹੋ ਰਿਹਾ, ਥੋੜੀ ਪੇਟ 'ਚ ਇਨਫੈਕਸ਼ਨ ਹੋ ਰਹੀ। ਸਿਹਤ ਲਈ ਬਚ-ਬਚ ਕੇ ਚੱਲਣਾ ਪੈਣਾ। ਰਾਤ ਨੂੰ ਦਹੀਂ ਬਿਲਕੁਲ ਨਾ ਖਾਓ, ਨਾਲ ਹੀ ਬਿਮਾਰ ਹੋ ਜਾਓਗੇ। ਨਹੀਂ ਤਾਂ ਖਾ ਕੇ ਦੇਖ ਲਓ, ਪਤਾ ਚੱਲ ਜਾਏਗਾ। ਠੀਕ, ਚਲੋ ਬਲੈਕ ਰੰਗ ਅੱਜ ਨਹੀਂ ਪਾਉਣਾ ਤੁਸੀਂ, ਹੋਰ ਕੋਈ ਵੀ ਕਲਰ ਪਹਿਨ ਸਕਦੇ ਹੋ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਲਈ ਧਨ, ਕੰਮਕਾਰ, ਬਿਜ਼ਨਸ ਤੇ ਵਿਦੇਸ਼ ਲਈ ਸਿਤਾਰੇ ਸ਼ੁਭ, ਧਾਰਮਿਕ ਸਥਾਨ ਦੀ ਯਾਤਰਾ ਹੋਏਗੀ, ਧਾਰਮਿਕ ਵੀਡੀਓ ਸੁਣਨ ਵਿੱਚ ਟਾਈਮ ਸਪੈਂਡ ਹੋਏਗਾ, ਘਰ ਵਿੱਚ ਮਿਸਤਰੀ ਵਗੈਰਾ ਲੱਗ ਸਕਦੇ ਆ, ਹਿੰਮਤ ਨਾਲ ਕੀਤੇ ਕੰਮ ਸਕਸੈਸ ਦੇ ਜਾਣਗੇ। ਮਾਤਾ ਦੀ ਸਿਹਤ ਦਾ ਧਿਆਨ ਰੱਖੋ, ਉਹਨਾਂ ਦੀ ਸਿਹਤ ਖਰਾਬ, ਸਿਰ ਵਿੱਚ ਦਰਦ ਰਹਿ ਸਕਦਾ ਹੈ। ਤਾਂ ਬ੍ਰਹਿਸਪਤ ਨੂੰ ਸ਼ੁਭ ਕਰਨ ਦੇ ਲਈ ਕੀ ਕਰਨਾ ਤੁਸੀਂ ਅੱਜ? ਦੇਸੀ ਘਿਓ ਲਗਾ ਕੇ ਕੁੱਤੇ ਨੂੰ ਰੋਟੀ ਪਾਉਣੀ ਹੈ ਤੇ ਨਾਲ ਪੀਲੇ ਫੁੱਲ ਧਾਰਮਿਕ ਸਥਾਨ ਤੇ ਚੜਾ ਦੇਣੇ ਆ। ਕੈਪਰੀਕੌਰਨ ਮਕਰ ਰਾਸ਼ੀ ਵਾਲੇ, ਮਕਰ ਰਾਸ਼ੀ ਦੇ ਲਈ ਸਿਤਾਰੇ ਸ਼ੁਭ ਨੇ, ਕਿਉਂਕਿ ਚੰਦਰ ਜੋ ਹੈ, ਜੋ ਸ਼ਨੀ ਹੈ ਉਹ ਤੁਹਾਡੇ ਸ਼ੁੱਕਰ ਆਪਣੇ ਮਿੱਤਰ ਨਾਲ ਧਨ ਸਥਾਨ ਵਿੱਚ, ਪੈਸੇ ਦੀ ਕਮੀ ਨਹੀਂ ਆ ਰਹੀ। ਸਰਕਾਰੀ ਨੌਕਰੀ ਲਈ ਵੀ ਕੰਮਕਾਰ ਅੱਛਾ ਚੱਲ ਰਿਹਾ ਤੁਹਾਡਾ, ਪਰ ਮਨ ਥੋੜਾ ਬੇਚੈਨ ਹੈ, ਪਰੇਸ਼ਾਨ ਹੈ, ਉਦਾਸ ਹੈ। ਵਜ੍ਹਾ ਕੁਦਰਤ ਨੇ ਦੇਣੀ ਹੈ। ਪ੍ਰੇਮ ਸੰਬੰਧਾਂ ਵਿੱਚ ਥੋੜੀਆਂ ਪਰੇਸ਼ਾਨੀਆਂ ਹੋਰ ਵੱਧ ਸਕਦੀਆਂ ਨੇ, ਦੂਰੀਆਂ ਪੈ ਸਕਦੀਆਂ ਨੇ, ਧੋਖਾ ਹੋ ਸਕਦਾ ਹੈ। ਤਾਂ ਉਸ ਤੋਂ ਬਚਣ ਦੇ ਲਈ ਮਕਰ ਰਾਸ਼ੀ ਵਾਲਿਆਂ ਨੇ ਕੀ ਕਰਨਾ ਹੈ? ਦੁੱਧ ਤਾਂ ਮੱਥੇ ਤੇ ਲਾਉਣਾ ਹੀ ਹੈ, ਨਾਲ ਹੀ ਆਪਣੀ ਇੰਟਿਊਸ਼ਨ ਨੂੰ ਅੱਛੀ ਰੱਖਣਾ ਹੈ ਤੇ ਥੋੜਾ ਵਾਹਨ ਧਿਆਨ ਨਾਲ ਚਲਾਉਣਾ ਹੈ। ਧੋਖੇ ਵਾਲੇ ਸਿਤਾਰੇ ਚੱਲ ਰਹੇ ਆ ਤੁਹਾਡੇ ਵੀ।
ਅਕਿਊਰਸ ਯਾਨੀ ਕੁੰਭ ਰਾਸ਼ੀ ਵਾਲੇ, ਸਿਤਾਰੇ ਮੰਗਲ, ਸ਼ਨੀ ਤੇ ਸ਼ੁੱਕਰ ਦੀ ਯੁਤੀ ਲਗਨ ਵਿੱਚ ਹੋਣ ਕਰਕੇ ਥੋੜੇ ਠੀਕ ਠਾਕ ਹੀ ਨੇ। ਚੰਦਰ ਵੀ ਸੱਤਵੇਂ ਸਥਾਨ ਵਿੱਚ ਪੈਸਾ ਦੇ ਰਿਹਾ, ਪਰ ਬਾਣੀ ਦੀ ਵਜ੍ਹਾ ਨਾਲ ਤੁਹਾਡੀ ਸਹੁਰਿਆਂ ਨਾਲ ਸੰਬੰਧ ਵਿਗੜ ਸਕਦੇ ਆ, ਕੋਈ ਉਲਝੇਵਾਂ ਖੜਾ ਹੋ ਸਕਦਾ, ਕੋਈ ਸਰਕਾਰੀ ਚਿੱਠੀ, ਨੋਟਿਸ, ਪੁਲਿਸ ਦੇ ਚੱਕਰ ਲੱਗ ਸਕਦੇ ਆ। ਤਾਂ ਥੋੜੀ ਬਾਣੀ 'ਚ ਮਿਠਾਸ ਰੱਖੋ, ਨਿਮਰਤਾ ਚੰਗੀ ਹੈ ਥੋੜੀ ਦੇਰ ਲਈ, ਜਦੋਂ ਤੱਕ ਸੂਰਜ ਰਾਹੂ ਦਾ ਗ੍ਰਹਿਣ ਯੋਗ ਦੂਜੇ ਚੱਲ ਰਿਹਾ ਹੋਵੇ। ਤਾਂ ਕੋਸ਼ਿਸ਼ ਕਰਨੀ ਹੈ ਕੇਸਰ ਮੱਥੇ ਤੇ ਲਾ ਲੈਣਾ। ਅਕਿਊਰਸ ਕੁੰਭ ਰਾਸ਼ੀ ਵਾਲੇ, ਸਿਤਾਰਿਆਂ ਦੇ ਹਿਸਾਬ ਦੇ ਨਾਲ, ਗ੍ਰਹਿਾਂ ਦੇ ਹਿਸਾਬ ਦੇ ਨਾਲ, ਲੌਜੀਕ ਦੇ ਹਿਸਾਬ ਦੇ ਨਾਲ ਇਹ ਆ ਕਿ ਜੋ ਤੁਹਾਡੇ ਬ੍ਰਹਿਸਪਤ ਤੁਹਾਡੇ ਲਗਨ ਦਾ ਮਾਲਕ ਹੈ, ਉਹ ਚੰਗੀ ਸਥਿਤੀ ਵਿੱਚ ਹੈ, ਧਨ ਸਥਾਨ ਦੇ ਵਿੱਚ ਹੈ। ਬੇਸ਼ੱਕ ਕੈਸ਼ ਇਨ ਹੈਂਡ ਦੀ ਕਮੀ ਆ ਰਹੀ ਆ, ਕਿਉਂਕਿ ਲਗਜ਼ਰੀ ਲਾਈਫ ਦਾ ਮਾਲਕ ਸ਼ੁੱਕਰ ਤੇ ਸ਼ਨੀ 12ਵੇਂ ਸਥਾਨ ਵਿੱਚ ਮੰਗਲ ਨਾਲ ਹੈ, ਯਾਨੀ ਧਨ ਖਰਚੇ ਵਾਲੇ ਸਥਾਨ ਤੇ ਹੈ। ਖਰਚੇ ਵਾਧੂ, ਲਗਜ਼ਰੀ ਚੀਜ਼ਾਂ ਬਣ ਰਹੀਆਂ, ਪਰ ਅਨਬੈਲੈਂਸ ਸਥਿਤੀਆਂ ਮਨ ਨੂੰ ਬੇਚੈਨ ਕਰ ਰਹੀਆਂ ਨੇ, ਉਲਝਾਵਾਂ ਦੇ ਰਹੀਆਂ ਨੇ, ਦਿਮਾਗ ਨੂੰ ਬਲੌਕੇਜ ਕਰ ਰਹੀਆਂ ਨੇ। ਦੁੱਧ ਮਲ ਕੇ ਨਹਾਓ ਬਹੁਤ ਜ਼ਰੂਰੀ ਹੈ। ਚਾਂਦੀ ਦਾ ਟੁਕੜਾ ਆਪਣੇ ਕੋਲ ਰੱਖੋ ਤੇ ਹਲਕੇ ਰੰਗ ਪਹਿਨੋ, ਦਿਨ ਬੈਸਟ ਹੋ ਜਾਏਗਾ। ਠੀਕ ਹੈ ਜੀ। ਕੇਤੂ ਦੇ ਨਕਸ਼ਤਰ ਨੂੰ ਸ਼ੁਭ ਕਰਨ ਦੇ ਲਈ ਕਾਲੇ ਚਿੱਟੇ ਤਿਲ ਜਲ ਪ੍ਰਵਾਹ ਕਰ ਹੀ ਦਿਓ। ਚਲੋ, ਇਹ ਸੀ ਤੁਹਾਡੇ ਗ੍ਰਹਿਾਂ ਮੁਤਾਬਕ ਲੌਜੀਕਲੀ ਆਪਾਂ ਜਾਂਦੇ ਹਾਂ ਤੇ ਨਾਲ ਹੀ ਵਾਸਤੂ ਦੇ ਮੁਤਾਬਕ ਆਪਾਂ ਛੋਟੀਆਂ-ਛੋਟੀਆਂ ਚੀਜ਼ਾਂ ਤੁਹਾਨੂੰ ਦੱਸਦੇ ਹਾਂ। ਦੇਖੋ, ਮੌਸਮ ਬਦਲ ਰਿਹਾ, ਮੌਸਮ ਬਦਲਣ ਤੇ ਥੋੜੀ ਐਨਰਜੀ ਵੀ ਘਰ ਦੀ ਬਦਲਦੀ ਹੈ। ਠੀਕ ਹੈ। ਕਈ ਵਾਰੀ ਆਪਾਂ ਕੀ ਕਰਦੇ ਹਾਂ, ਕਹਿੰਦੇ ਹਾਂ ਕਿ ਕਪੂਰ ਦੀ ਟਿੱਕੀ ਜਲਾਉਣ ਨਾਲ ਵਧੀਆ ਹੋ ਜਾਂਦਾ, ਗਊਮੂਤਰ ਦੇ ਛਿੱਟੇ ਘਰ 'ਚ ਦੇਣ ਨਾਲ ਉਸ ਤੋਂ ਵਧੀਆ ਹੋ ਜਾਂਦਾ, ਕੱਚੀ ਲੱਸੀ ਦੇ ਛਿੱਟੇ ਦੇਣ ਨਾਲ। ਜਦੋਂ ਵੀ ਐਨਰਜੀ ਬਦਲਦੀ ਹੋਵੇ, ਸਰਦੀ ਗਰਮੀ ਦੀ ਕੋਈ ਚੀਜ਼ ਇਦਾਂ ਮੌਸਮ ਬਦਲਦਾ ਹੋਵੇ, ਤਾਂ ਘਰ ਵਿੱਚ ਇੱਕ ਵਾਰ ਬੜੀ ਸਾਰੀ ਕੌਲੀ ਵਿੱਚ ਕਪੂਰ ਦੀਆਂ 12 ਟਿੱਕੀਆਂ ਆਪਣੀ ਘਰ ਦੀ ਛੱਤ ਤੇ ਰੱਖੋ। ਘਰ ਦੇ ਔਰੇ ਵਿੱਚ ਉਸ ਦੀ ਸਮੈਲ ਜਾਏਗੀ ਤਾਂ ਥੋੜੀ ਐਨਰਜੀ ਸ਼ੁਭ ਰਹੇਗੀ। 12 ਟਿੱਕੀਆਂ ਘਰ ਦੀ ਛੱਤ ਤੇ ਰੱਖੋ। ਜ਼ਰੂਰੀ ਨਹੀਂ ਹੈ ਕੌਲੀ 'ਚ ਹੀ ਰੱਖਣੀਆਂ, ਤੁਸੀਂ ਵੈਸੇ ਵੀ ਅਖਬਾਰ ਦੇ ਉੱਪਰ ਰੱਖ ਸਕਦੇ ਹੋ, ਉਸ ਨੂੰ ਮਿੱਟੀ ਨਾ ਲੱਗੇ। ਤਾਂ ਇਸ ਦੇ ਨਾਲ ਕੀ ਹੋਏਗਾ, ਬਦਲਦੇ ਮੌਸਮ ਮੁਤਾਬਕ ਆਲੇ ਦੁਆਲੇ ਦਾ ਔਰਾ, ਛੱਤ ਸ਼ਨੀ ਦੀ ਹੈ, ਵੈਸੇ ਸ਼ੁੱਕਰ ਸ਼ਨੀ ਦੀ ਯੁਤੀ ਵੀ ਚੱਲਦੀ ਪਈ ਆ, ਥੋੜੀਆਂ ਬਿਮਾਰੀਆਂ, ਪਰੇਸ਼ਾਨੀਆਂ, ਗਲੇ ਖਰਾਬ, ਬੁਖਾਰ ਕਈ ਜਣਿਆਂ ਨੂੰ ਹੋ ਰਿਹਾ, ਤਾਂ ਇਸ ਨਾਲ ਸ਼ੁੱਕਰ ਸ਼ੁਭ ਹੋ ਜਾਏਗਾ, ਆਲੇ ਦੁਆਲੇ ਦਾ ਔਰਾ ਸ਼ੁਭ ਹੋਏਗਾ। ਕਰਕੇ ਦੇਖੋ, ਸ਼ੁਭ ਰਿਜ਼ਲਟ ਮਿਲੇਗਾ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।